ਪੂਰਾ ਮਾਮਲਾ ਇਹ ਹੈ ਜੀ ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਜੀ ਤੇ ਕਿੱਥੇ ਦੇ ਹੈਗੇ ਆ ਹਾਂ ਜੀ ਤੇ ਇਹ ਨਾਂ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ ਤੇ ਨਾ ਉੱਥੇ ਦਾ ਪ੍ਰੂਫ ਹੈ ਜਿੱਥੋਂ ਆਏ ਨੇ ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ ਤੇ ਨੰਬਰ 2 ਜੀ ਇਹ ਗਲੀਆਂ 'ਚ ਘੁੰਮਦੇ ਨੇ ਸਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ ਕਿਉਂਕਿ ਸਾਡੇ ਇੱਥੇ ਗਰਾਊਂਡ ਹੈ ਖੇਡ ਗਰਾਊਂਡ ਹੈ ਜੀ ਔੜ ਦੇ ਉੱਪਰ ਉਹ ਉੱਥੇ ਪੁੱਲ ਤੇ ਸਾਡੇ ਜਵਾਬ ਖੇਡਦੇ ਨਹੀਂ ਗਰਾਊਂਡ 'ਚ ਤੇ ਲੇਡੀਜ਼ ਸੈਰ ਕਰਨ ਆਉਣੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਤੇ ਪੁੱਲ ਤੇ ਪੁੱਲ ਤੇ ਬੈਠ ਕੇ ਜੀ ਇਹ ਸਿਗਟਾ ਸੋਟਾ ਪੀਂਦੇ ਨੇ ਜੀ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ ਇਹ ਜੀ ਤਕਰੀਬਨ ਹੋ ਗਏ 2-3 ਸਾਲ ਜੀ ਕਿੰਨੇ ਕੁ ਪਰਿਵਾਰ ਹੋਣਗੇ ਜੀ ਪਰਿਵਾਰ ਤਾਂ 12-13 ਝੂੰਗੀਆਂ ਨਹੀਂ ਹੋਊਗਾ 1.5 1.5 ਤੋਂ 200 ਵਿਚੇ ਬੱਚੇ ਜੀ ਵਿਚੇ ਬਜ਼ੁਰਗ ਕਿਹੜੀ ਜਗ੍ਹਾ ਤੇ ਬੈਠੇ ਨੇ ਜੀ ਕੋਈ ਸਰਕਾਰੀ ਜਗ੍ਹਾ ਸੇ ਇਹ ਹਾਂਜੀ ਰਜਵਾਹ ਹੈ ਜੀ ਇਹ ਨਹਿਰੀ ਮਹਿਕਮੇ ਦੀ ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਕੰਮਕਾਰ ਕਰਕੇ ਕਰਦੇ ਨੇ ਜੀ ਕੰਮਕਾਰ ਪਤਾ ਨਹੀਂ ਯਾਲੇ ਵਾਲੇ ਪਿੰਡਾਂ ਚ ਕਰਦੇ ਹੋਣੇ ਸਾਡੇ ਪਿੰਡ ਦਾ ਕਰਦੇ ਨਹੀਂ ਜੀ ਅੱਛਾ ਜੰਗਲਾਤ ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਚ ਦਿੱਤਾ ਤੁਸੀਂ ਅਸੀਂ ਥਾਣੇ ਦੇਖ ਕੇ ਆਏ ਹਾਂ ਜੀ ਮਾਤਾ ਹਾਂਜੀ ਤੇ ਅੱਜ ਜੰਗਲਾਤ ਵਿਭਾਗ ਦਾਫਤਰ ਬੰਦ ਸੀ ਸ਼ਨੀਵਾਰ ਕਰਕੇ ਜੀ ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਅਸੀਂ ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਵੀ ਪਤਾ ਹੀ ਨਹੀਂ ਕਿੱਥੇ ਆਏ ਆ ਕਿੱਥੋਂ ਨਹੀਂ ਤੇ ਉਹਨਾਂ ਨੂੰ ਅਸੀਂ ਇਥੋਂ ਭੇਜਾਂਗੇ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਤਾ ਜੀ ਪ੍ਰਵਾਸੀ ਮਜ਼ਦੂਰ ਭਜੋ ਜਾਂ ਭਜਾਓ ਤੁਹਾਡਾ ਕੀ ਰੌਲਾ ਕੀ ਹੈ ਜਿਹੜਾ ਵਜਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨ ਜਿਹੜੇ ਮਜ਼ਦੂਰ ਜੀਰੀ ਲਾਉਣ ਆਉਣੇ ਆ ਜਾਂ ਕੰਮ ਕਰਨ ਆਉਣੇ ਆ ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ ਜੀ ਕਿਉਂਕਿ ਅੱਗੇ ਵੀ ਆਉਂਦੇ ਨੇ ਉਹ ਮੋਟਰਾਂ ਤੇ ਬੈਠੇ ਨੇ ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੈ ਨਹੀਂ ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ ਨਾ ਦੱਸਦੇ ਨੇ ਇਹ ਬਿਲਕੁਲ ਹਾ ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਹੁਣ ਚਾਹੇ ਪੁੱਛ ਲਓ ਤੁਸੀਂ ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ ਇੱਕ ਨਵਾਲਿਕ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ ਉਹ ਕੀ ਮਾਮਲਾ ਹਾਂਜੀ 15 16 ਸਾਲ ਦੀ ਬੱਚੀ ਸੀ ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨਹੀਂ 15 16 ਸਾਲ ਦੀਆਂ ਦੇ ਜਿਹੜੇ ਬਾਲ ਵਿਆਹ ਕਰਦੇ ਨੇ ਜੀ ਹਾਂਜੀ ਬਾਲ ਵਿਆਹ ਕਰਦੇ ਨੇ ਜੀ ਇੱਕ ਇੱਥੇ ਇਹਨਾਂ ਦਾ ਕੋਈ ਮਜ਼ਦੂਰ ਹੈ ਜੀ ਉਹਨੂੰ ਟੀਵੀ ਦੀ ਬਿਮਾਰੀ ਆ ਜੀ ਆਖਰੀ ਸਟੇਜ ਤੇ ਆ ਜੀ ਪਹਿਲਾਂ ਦਵਾਈ ਲੈਣ ਵੀ ਜਾਂਦਾ ਰਿਹਾ ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ ਜੇ ਕਾਲੋਂ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ ਕੌਣ ਜ਼ਿੰਮੇਵਾਰ ਹੈ ਜੀ ਇਹਦਾ ਕੀ ਮੰਗ ਕੀ ਮੰਗ ਕੀ ਕਰਦੇ ਸੀ ਮੰਗਦਾ ਸੀ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚਕਾਓ ਜੀ ਅੱਛਾ ਹਾਂਜੀ ਇਹ ਦੇਖੋ ਜੀ ਅ ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੰਦਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਜਿਹੜਾ ਪਿਟੜੋ ਪੋਲਾ ਹੈ ਉੱਥੇ ਜਾ ਕੇ ਗਾਂਝਾ ਪੀ ਕੇ ਯਾਨੀ ਕਿ ਸ਼ਰਾਬ ਪੀ ਕੇ ਬੈਹਂਦੇ ਨੇ ਸਾਡੇ ਪਿੰਡ 'ਚ ਜੋ ਲੇਡੀਜ਼ ਝੋਮਣ ਵਗੈਰਾ ਆਉਂਦੀਆਂ ਸੀਗੀਆਂ ਉਹ ਹਟ ਗਈਆਂ ਆਉਣ ਤੇ ਦੂਜਾ ਗਰਾਊਂਡ ਦੇ ਵਿੱਚ ਗੰਦ ਤੀਜਾ ਲੋਟਾਂ ਖੂਹਾਂ ਵਧੀਆਂ ਵਈਆਂ ਨੇ ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ ਕੋਈ ਸਨਾਤ ਨਹੀਂ ਹੈ ਪਿਛੇ ਕਿਥੋਂ ਆਏ ਨਹੀਂ ਕਿਉਂਕਿ ਇਥੇ ਦਾ ਦਾਰ ਕਰਤਾ ਛੱਡੋ ਜਾਂਦਾ ਪਿਛਲਾ ਵੀ ਧਾਰਕਾਰ ਨਹੀਂ ਕੋਈ ਹੈਗਾ ਜੀ ਜਿਹੜਾ ਤੁਸੀਂ ਬੀੜਾ ਚੁੱਕਿਆ ਕਿੱਦਾਂ ਜਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਵੀ 75 ਰਹੀਆਂ ਨੇ ਉਹ ਕਿਉਂ ਨਹੀਂ ਕੰਮ ਹੋ ਉਸ ਐਕਚੁਅਲੀ ਸਾਡੇ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਹੈ ਜੀ ਦੂਸਰੀ ਗੱਲ ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ ਸਾਡੇ ਮੈਡਮ ਸੁਨੀਤਾ ਜੀ ਨੇ ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿ ਨਹੀਂ ਜਾਂਦੇ ਆ ਤੇ ਨਾ ਕੋਈ ਹੋਰ ਆ ਨਾ ਕੋਈ ਪ੍ਰੂਫ ਜੇਕ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਟ ਸੀ 15 ਸਾਲ ਦੀ ਤੇ ਉਹਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਇਦਾਂ ਵੀ ਉਹ ਲੇਡੀਜ਼ ਬੱਚੀ ਆ ਉਹਦੀ ਉਮਰ ਹੈ ਵੀ ਆਪਾਂ ਨੂੰ ਕਾਨੂੰ ਦਿੱਕਤ ਆ ਸਕਦੀ ਹੈ ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ ਤੁਹਾਨੂੰ ਆਧਾਰ ਕਾਰਡ ਦਿਖਾ ਦਿੰਨੇ ਆ ਅਸੀਂਗਾ ਦਿਖਾ ਦੋ ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾਂ 19 ਸਾਲ ਦੀ ਇੰਦਰ ਸ਼ੱਕ ਹੈ ਕਿ ਇਹ ਇੱਕ ਇੰਡੀਅਨ ਵੀ ਨਾ ਹੋਣ ਇਹਨਾਂ ਚ ਕੋਈ ਹਾਂਜੀ ਉਹੀ ਤਾਂ ਗੱਲ ਹੈ ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈ ਗੋਰੇ ਦਾ ਵੀ ਨਹੀਂ ਹੈਗਾ ਹੋ ਸਕਦਾ ਬਾਹਰੋਂ ਹੋਣ ਉਹ ਤਾਂ ਦਾ ਇੰਡੀਆ ਦੀ ਸਟੇਟ ਦੇ ਕਿਸੇ ਦੇ ਨਾਂ ਹੋਣੇ ਹੁਣ ਕਿਸ ਲੈਵਲ ਦੀ ਜਾਂਚ ਮੰਗ ਕਰੀਏ ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਬੈਠੇ ਨੇ ਸਰਕਾਰੀ ਜਗ੍ਹਾ 'ਚ ਜਿਹੜੇ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਇਹਨੂੰ ਵੇਲੀ ਕਰੋ। ਰਜਵੰਤ ਜੀ ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਜ਼ਿੰਮੇਵਾਰ ਵਿਅਕਤੀ ਹੋ। ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ ਹੋਰ ਨਾ ਪ੍ਰਵਾਸੀਆਂ ਤੇ ਅਸਰ ਪਊ ਤੇ ਲੋਕਾਂ ਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਕੰਮ ਤੇ ਵੀ ਅਸਰ ਪਊ ਜਿਵੇਂ ਨਹੀਂ ਹਾਂਜੀ। ਨਹੀਂ। ਕੰਮ ਤੇ ਦੇਖੋ ਕੋਈ ਅਸਰ ਨਹੀਂ ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ। ਅੱਛਾ। ਉਹ ਤਾਂ ਆਲਰੇਡੀ ਹੁਣ ਆ ਰਹੇ ਨੇ ਕੀਤੀ ਕਰਦੇ ਨੇ ਉਹ ਰੇਣਿਕ ਜਾ ਝੋਨਾ ਵਗੈਰਾ ਗੰਨੇ ਵਗੈਰਾ ਉਦੋਂ ਆਉਂਦੇ ਨੇ ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ ਹੈਗੇ ਨੇ ਜੀ ਕਿਨੇ ਸਾਨੂੰ ਆਏ ਜੀ ਦੇਖੋ ਸਾਡਾ ਸ਼ਾਮ ਨੂੰ 5 ਵਜੇ ਦਾ ਟਾਈਮ ਹੋ ਜਾਂਦਾ ਜਦੋਂ ਅਸੀਂ ਗਰਾਊਂਡ 'ਚ ਵੱੜਦੇ ਆ ਸਾਨੂੰ ਆਉਂਦੀ ਸਾਰੇ ਟਾਇਲਟ ਪਈ ਹੁੰਦੀ ਐ ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏਗਾ ਟਾਇਲਟ ਚ ਕੀ ਐ ਤੇ ਕੋਈ ਵੀ ਅਸੀਂ ਵਹੀਕਲ ਖੜਾਉਨੇ ਆ ਸਾਈਕਲ ਐ ਮੋਟਰਸਾਈਕਲ ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ ਤੇ ਪਿੰਡੋਂ ਜਿਹੜੇ ਨੌਜਵਾਨ ਨੇ ਜਿਹੜ ਉਹ ਵੀ ਦੇਖ ਲਾਉਣ ਤੇ हट ਗਏ ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ ਵੀ ਉੱਥੇ ਨਸ਼ਾ ਵੀ ਇਦਾਂ ਭਈਏ ਫਿਰਦੇ ਨੇ ਵੀ ਸਾਡੇ ਬੱਚਿਆਂ ਨੂੰ ਕੁਟਦੇ ਨੇ ਤੇ ਸਗੋਂ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਰੋਗ ਭੇਜਣਾ ਵਾ ਜੀ ਸਹਿਮਤ ਹੈ ਜੀ ਕਿੱਦਾਂ ਲੱਗਦਾ ਫੈਸਲਾ ਸਹੀ ਹੈ ਜੀ ਪੂਰੇ ਐਗਰੀਆ ਅਸੀਂ ਇਦਾਂ ਹੋਣਾ ਚਾਹੀਦਾ ਤਾਂ ਅਸੀਂ ਆਪਾ ਪਿੰਡ ਨੂੰ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ ਹੁਣ ਇੰਨਾ ਲੱਖ ਰੁਪਿਆ ਵੀ ਲੱਗਿਆ ਨਾ ਗਰਾਊਂਡ ਤੇ ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ ਤੇ ਗਰਾਊਂਡ ਦੇ ਵਿੱਚ ਤੁਸੀਂ ਗੇਮ ਤੇ ਆਉਂਦੀ ਸਾਰੇ ਵਿਚੇ ਇਹਨਾਂ ਨੇ ਹਨਾ ਚਲੋ ਅਸੀਂ ਚਲੇ ਜਾਣਾ ਬਾਲਾਂ ਚਲੋ ਉੱਥੇ ਖੇਲੀ ਜਾਣਗੇ ਅਸੀਂ ਕੋਈ ਤਰਾਜ ਨਹੀਂ ਖੇਲੋ ਤੁਸੀਂ ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਣੀ ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ ਚਾਬੀਆਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿੱਥੇ ਪਈਆਂ ਨੇ ਚਾਬੀਆਂ ਲੈ ਗਏ ਇਹ ਤੇ ਦੇਖ ਲਓ ਕੁਝ ਨਹੀਂ ਕੋਈ ਚੀਜ਼ ਨਹੀਂ ਰਹਿਣ ਦੰਦੇ ਅਸੀਂ ਦਰਜਣ ਬੋਲਾਂ ਦੀ ਹੁਣ ਤੱਕ ਮਗਾ ਚੁੱਕੇ ਹੋਵਾਂਗੇ ਕੋਈ ਬਾਲ ਨਹੀਂ ਛੱਡੀ ਜਾਂਦੀ